Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਆਪਾਂ ਇੱਕ ਹੋਰ ਕੱਟੀ ਲੈ ਕੇ ਆਏ ਆ, ਬਹੁਤ ਸੋਹਣਾ ਪੀਸ ਆ ਤੇ ਹਰਿਆਣੇ ਦੀ ਕੱਟੀ ਆ ਇਹ। ਤੇ ਇਹਦੀ ਮਾਂ ਥੱਲੇ ਤਕਰੀਬਨ 15 ਕਿਲੋ ਦੁੱਧ, ਪਹਿਲੇ ਸੂਏ ਦੀ ਕੱਟੀ ਆ, ਗ੍ਰੇਡਡ ਕੱਟੀ ਆ। ਤੇ ਸਿੰਗ ਦੇਖ ਲਓ, ਜਮਾ ਨਾਲ ਲਾਉਂਦੀ ਆ, ਗ੍ਰੇਡ ਮੱਥੇ ਦੇ ਬੱਲ ਆ, ਗ੍ਰੇਡਡ ਕੱਟੀ ਆ ਤੇ ਨੀਲੀ ਰਾਵੀ ਦਾ ਬੱਚਾ ਵੀ ਦੇ ਸਕਦੀ ਆ ਤੇ ਆਪਾਂ ਲੈ ਸਕਦੇ ਆ। ਮਾਂ ਦਾ ਦੁੱਧ 15 ਕਿਲੋ ਸੀਗਾ। ਤੇ ਐਨ ਸਿੰਗ ਦੇਖੋ ਆ ਵੀਰੇ, ਦਿਖਾ ਦੇ ਨਾਲ ਕੋਲੇ ਆ ਕੇ। ਇਹਨੇ ਸਿੰਗ ਜਮਾ ਨਾਲ ਲਾ ਜਾਣੇ ਆ। ਸੋਹਣੇ ਸੋਹਣੇ ਆਪਾਂ ਪੀਸ ਲੈ ਕੇ ਆਉਂਦੇ ਹੁੰਦੇ ਆ। ਜਮਾ ਸਿੰਗ ਦੇਖੋ, ਜਮਾ ਇਹਨੇ ਇੱਥੇ, ਇਹ ਤਕਰੀਬਨ ਇੱਥੇ ਹੀ ਮੋੜ ਜਾਣਾ। ਜੇ ਹੁਣ ਇੱਥੇ ਮਾੜਾ ਜਿਹਾ ਬਣ ਜਾਣ ਤੇ ਇੱਥੇ ਹੀ ਮੁੜ ਜਾਣਾ। ਪੂਰੀ ਕੁੰਡੀ ਆ ਤੇ ਝੋਲੀ ਜੇ ਦੇਖੋ ਨਾ ਤੁਸੀਂ, ਝੋਲੀ ਬਹੁਤ ਵਧੀਆ। ਲੈ ਵੀਰੇ ਥਣ ਦਿਖਾ ਦੇ, ਚਾਰ ਥਣਾਂ ਕੋਈ ਬਚੀ, ਦੇਖੋ ਕਿੰਨੀ ਠੰਡੀ ਸੀਲ ਆ। ਲੈ ਝੋਲੀ ਦੇਖੋ, ਲੈ ਕਰਮ ਵਾਲੀ ਲੈ। ਘੱਟੋ ਘੱਟ 15 ਕਿਲੋ ਦੁੱਧ ਇਹ ਵੀ ਦਊ ਪਹਿਲੇ ਸੂਏ ਤੇ। ਐਨ ਵਧੀਆ ਨਗੀਨਾ ਪੀਸ ਆ ਤੇ ਇਸ ਨੂੰ ਬਾਹਲਾ ਦਾ ਗੇੜਾ ਵੀ ਕਢਾ ਦਿੰਨੇ ਆ। ਤੇ ਮਾਂ ਦਾ ਦੁੱਧ 15 ਕਿਲੋ ਸੀਗਾ ਤੇ ਬਹੁਤ ਸੋਹਣੀ ਕੱਟੀ ਆ। ਆਪਾਂ ਲਿਆਉਂਦੇ ਆ ਚੁਣਵੇਂ ਪੀਸ, ਇਹ ਨਹੀਂ ਹੈਗੇ ਵੀ ਲਿਆ ਕੇ ਪੰਜ ਸੱਤ ਬੰਨ੍ਹ ਲਈਆਂ ਵੇਚੀ ਜਾਓ, ਆਪਣੇ ਕੋਲੇ ਨਹੀਂ ਵੀਰੇ ਉਹ ਕੰਮ ਹੈਗਾ। ਇੱਕ ਵਧੀਆ ਵਧੀਆ ਪੀਸ ਲਿਆ ਕੇ ਆਪਾਂ ਵੇਚਦੇ ਆ। ਤੇ ਜਿੰਨੇ ਵੀ ਵੀਰਾਂ ਕੋਲੇ ਗਈਆਂ ਨੇ, ਕਿਸੇ ਦਾ ਆਪਣਾ ਅੱਜ ਤੱਕ ਲਾਂਭਾ ਨਹੀਂ, ਨਾ ਆਪਾਂ ਲਾਂਭਾ ਖੱਟਣਾਗਾ। ਜਿਹੜੀ ਗੱਲ ਹੈਗੀ ਆ ਤਾਂ ਉਹੀ ਗੱਲ ਆਪਾਂ ਕਰਾਂਗੇ। ਇਹਨੇ ਕੱਦ ਕਾਠ ਦਾ ਐਨ ਵਧੀਆ ਪੂਰਾ ਕਰਨਾ ਤੇ ਭਾਅ ਵੀ ਆਪਣੇ ਲੋਟ ਹੁੰਦੇ ਆ। ਤੇ ਪੀਸ ਵੀ ਆਪਾਂ ਇੱਕ ਦੋ ਇੱਕ ਦੋ ਲਿਆ ਕੇ, ਇੱਕ ਬੈਗੀ ਹੋਰ ਲਿਆਉਣੇ, ਇੱਕ ਬੈਗੀ ਹੋਰ, ਐਵੇਂ ਨਹੀਂ ਹੈਗੀ ਪੰਜ ਛੇ ਲਿਆ ਲਈਏ, ਇੱਥੋਂ ਮਿਲ ਗਈ ਉੱਥੋਂ ਮਿਲ ਗਈ ਲੈ ਲਈਏ, ਨਾ ਉਹ ਨਹੀਂ। ਮੈਨੂੰ ਇਹ ਆ ਵੀ ਜੇ ਕਿਸੇ ਨੂੰ ਜਾਨਵਰ ਦੇਣਾ ਤਾਂ ਕਰਮਾਂ ਵਧੀਆ ਹੋਵੇ, ਅਗਲਾ ਆਪਾਂ ਨੂੰ ਸਲਾਹੇ ਵੀ ਉੱਥੋਂ ਲੈਤੀ ਸੀ ਕੱਟੀ। ਮੇਰਾ ਪਿੰਡ ਜਲਾਲਦੀਵਾਲ, ਨੇੜੇ ਰਾਏਕੋਟ। ਮੋਬਾਈਲ ਨੰਬਰ 9877434800, 9877434800। ਐਨ ਨਗੀਨਾ ਪੀਸ ਲਿਆਂਦਾ, ਹਰਿਆਣੇ ਦੀ ਕੱਟੀ ਹੈ, ਕਰਮ ਵਾਲੀ ਬਹੁਤ ਠੰਡੀ ਸੀਲ ਆ। ਲੈ ਪੂਛ ਤਾਂ ਉਹ ਵੀ ਚੱਕ ਲੈਂਦੀ ਆ। ਲੈ ਤੇ ਕਰਮ ਵਾਲੀ ਆ ਦੋਸਤੋ, ਵੱਧ ਤੋਂ ਵੱਧ ਆਪਣੇ ਚੈਨਲ ਨੂੰ ਫੋਲੋ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਵਧੀਆ ਵਧੀਆ ਵੀਡੀਓ ਲਿਆਉਂਦੇ ਰਹੀਏ, ਸਬਸਕ੍ਰਾਈਬ ਕਰ ਲਓ। ਧੰਨਵਾਦ ਦੋਸਤੋ।